ਆਲ ਇੰਡੀਆ ਐਂਟੀ ਟੈਰਰਿਸਟ ਅਤੇ Anti Crime Social Welfare Front ਵੱਲੋਂ ਕੀਤੀ ਗਈ ਗਰੀਬ ਪਰਿਵਾਰ ਦੀ ਮਦਦ। ਮੰਢਾਲੀ ਦਾ ਇਹ ਪਰਿਵਾਰ ਹੈ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਤੁਸੀਂ ਮਦਦ ਦੇ ਲਈ ਸ਼ੇਅਰ ਕਰਨੀ ਹੈ ਦੋਸਤੋ, ਕਿਉਂਕਿ ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਨੇ। ਪਰਿਵਾਰ ਦੇ ਵਿੱਚ ਜੋ ਕਮਾਉਣ ਵਾਲਾ ਸੀ, ਉਸ ਨੂੰ ਹੀ ਅੱਖਾਂ ਤੋਂ ਦਿਸਣੋਂ ਹਟ ਗਿਆ ਤੇ ਉਸ ਤੋਂ ਬਾਅਦ ਪਰਿਵਾਰ ਦੇ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਨੇ। ਅੱਜ ਆਲ ਇੰਡੀਆ ਐਂਟੀ ਟੈਰਰਿਸਟ ਅਤੇ Anti Crime Social Welfare Front ਦੇ ਚੇਅਰਪਰਸਨ ਸੀਮਾ ਭਾਰਗਵ ਵੱਲੋਂ ਪਰਿਵਾਰ ਦੀ ਰਾਸ਼ਨ ਦੀ ਮਦਦ ਕੀਤੀ ਗਈ ਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਇਸ ਪਰਿਵਾਰ ਦੀ ਰਾਸ਼ਨ ਦੀ ਮਦਦ ਸਾਡੇ ਵੱਲੋਂ ਹਰ ਮਹੀਨੇ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਹੋਰ ਸਮਾਜ ਸੇਵੀ ਤੇ ਦਾਨੀ ਸੱਜਣਾ ਨੂੰ ਅਪੀਲ ਵੀ ਕੀਤੀ ਕਿ ਜਿੰਨੇ ਵੀ ਦਾਨੀ ਸੱਜਣ ਇਸ ਪਰਿਵਾਰ ਦੀ ਵੀਡੀਓ ਨੂੰ ਦੇਖ ਰਹੇ ਆ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਦਾਨੀ ਸੱਜਣਾ ਤੱਕ ਪਹੁੰਚਾ ਦਿਓ ਜਿਹੜੇ ਮਦਦ ਕਰਦੇ ਨੇ ਗਰੀਬ ਪਰਿਵਾਰਾਂ ਦੀ। ਅੱਜ ਇਸ ਪਰਿਵਾਰ ਨੂੰ ਮਦਦ ਦੀ ਲੋੜ ਹੈ, ਜੇਕਰ ਕੋਈ ਇਸ ਦੀ ਅੱਖਾਂ ਦਾ ਇਲਾਜ ਕਰਵਾ ਦੇਵੇ। ਅੱਜ ਘਰ ਦੇ ਵਿੱਚ ਬਜ਼ੁਰਗ ਮਾਂ ਜੋ ਆਪਣੇ ਪੁੱਤ ਦਾ ਇਲਾਜ ਕਰਵਾਉਣ ਦੇ ਲਈ ਮਦਦ ਦੀ ਗੁਹਾਰ ਲਗਾ ਰਹੀ ਹੈ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਇਸ ਪਰਿਵਾਰ ਦੇ ਲਈ, ਤਾਂ ਜਿੰਨੇ ਵੀ ਦਾਨੀ ਸੱਜਣ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਤਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਘਰ ਦੇ ਹਾਲ ਤੁਸੀਂ ਦੇਖ ਸਕਦੇ ਹੋ। ਅੱਜ ਆਲ ਇੰਡੀਆ ਐਂਟੀ ਟੈਰਰਿਸਟ ਤੇ Anti Crime Social Welfare Front ਵੱਲੋਂ ਮਦਦ ਕੀਤੀ ਗਈ ਹੈ। ਕੀ ਕਿਹਾ, ਸੁਣ ਕੇ ਕਰਿਓ ਸ਼ੇਅਰ।
ਤੇ ਇਸ ਪਰਿਵਾਰ ਨੂੰ ਰਾਸ਼ਨ ਦੇਣ ਆਏ ਹਾਂ। ਇਹ ਪਰਿਵਾਰ ਦਾ ਜਿਹੜਾ ਮੁਖੀ ਹੈ ਮੁੰਡਾ, ਉਹਦੀ ਨਿਗਾਹ ਚਲੀ ਗਈ ਹੈ, ਉਹਨੂੰ ਕੁਛ ਵੀ ਦਿਖਾਈ ਨਹੀਂ ਦਿੰਦਾ। ਔਰ ਦੋ ਬੱਚੇ ਆ ਵੀਰ ਦੇ, ਮਾਤਾ ਉਹਨਾਂ ਦੇ ਉਹ ਲੋਕਾਂ ਦੇ ਘਰਾਂ 'ਚ ਪਿੰਡ ਦੇ ਵਿੱਚ ਕੰਮ ਕਰਦੀ ਹੈ, ਕੋਈ ਗੋਹੇ ਕੂੜੇ ਦਾ ਕੰਮ ਲਗਾ ਲਓ ਆਪਾਂ, ਇਹੋ ਜਿਹਾ ਕੰਮ ਕਰਕੇ ਮਤਲਬ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ। ਰਾਸ਼ਨ ਵਗੈਰਾ ਦੀ ਹਰ ਚੀਜ਼ ਦੀ ਇਹਨਾਂ ਨੂੰ ਦਿੱਕਤ ਹੈ। ਜਦੋਂ ਸਾਨੂੰ ਵੀਰੇ ਪਤਾ ਚੱਲਿਆ ਤਾਂ ਅਸੀਂ ਇਸ ਮੰਢਾਲੀ ਪਿੰਡ ਦੇ ਵਿੱਚ ਹੁਣ ਪਹੁੰਚੇ ਆਂਗੇ, ਵੀਰੇ ਦੀ ਸਹਾਇਤਾ ਕਰਨ ਆਏ ਹਾਂ ਅਸੀਂ ਔਰ ਇਹਨਾਂ ਨੂੰ ਹਰ ਮਹੀਨੇ ਦਾ ਰਾਸ਼ਨ ਹੀ ਅਸੀਂ ਮਤਲਬ ਦਿਆ ਕਰਾਂਗੇ। ਜਿੰਨੀ ਵੀ ਸਹਾਇਤਾ ਬਣੂਗੀ ਵੀਰੇ ਹਨਾ ਆਪਾਂ ਕਰਾਂਗੇ। ਇਹਨਾਂ ਦੇ ਦੋ ਬੱਚੇ ਆ, ਵੱਡੇ ਹੈਗੇ ਆ। ਪਤਨੀ ਵੀ ਵਿਚਾਰੀ ਇਹਨਾਂ ਦੀ ਕੋਈ ਝੋਨਾ ਲਗਾਉਂਦੀ ਹੈ ਜਾਂ ਕਿਵੇਂ ਹੈ, ਇਸ ਤਰ੍ਹਾਂ ਟਾਈਮ ਪਾਸ ਕਰਦੇ ਨੇ। ਹਰ ਥਾਂ ਇਹਨੇ ਵੀਰੇ ਨੇ ਦਿਖਾ ਲਿਆ, ਆਪਦੀ ਨਿਗਾਹ ਚੈੱਕ ਕਰਵਾਈ ਆ, ਪਰ ਮਤਲਬ ਕਿ ਇਹਦੀ ਆਈਸਾਈਟ ਬਿਲਕੁਲ ਹੀ ਡੈੱਡ ਹੈਗੀ, ਚਲੀ ਗਈ ਆ ਉਹ, ਤੇ ਹੁਣ ਇਹ ਕੋਈ ਕੰਮਕਾਰ ਨਹੀਂ ਕਰ ਸਕਦਾ। ਇਹ ਮਤਲਬ ਆਪਦਾ ਮੰਜੇ ਤੇ ਵਿਹਲਾ ਵਿਚਾਰਾ ਬੈਠਾ ਹੈਗਾ। ਤੇ ਅਸੀਂ ਵੀਰੇ ਰਾਸ਼ਨ ਦੇ ਕੇ ਇਹਨਾਂ ਦੀ ਸਹਾਇਤਾ ਕਰਨ ਆਏ ਹਾਂ। ਬਸ ਆਹੀ ਅਪੀਲ ਹੈ ਵੀਰੇ, ਦੇਖੋ ਵੀ ਇਹ ਮੇਰਾ ਇਕੱਲੀ ਨਹੀਂ ਮੈਂ ਇਹ ਕੰਮ ਕਰ ਸਕਦੀ, ਸਾਡੀ ਇਕੱਲੀ ਟੀਮ ਵੀ ਨਹੀਂ ਇਹ ਕੰਮ ਕਰ ਸਕਦੀ, ਕਿਉਂਕਿ ਬਹੁਤ ਲੋਕ ਦੁਖੀ ਨੇ ਵੀਰੇ। ਜੇ ਇੱਕ ਦੋ ਘਰ ਹੋਣ ਤਾਂ ਚਲੋ ਆਪਾਂ ਸੰਭਾਲ ਸਕਦੇ ਆਂਗੇ। ਦੇਖੋ, ਜਦੋਂ ਅਸੀਂ ਹੁਣ ਨਿਕਲੇ ਹਾਂ, ਸਾਨੂੰ ਤਾਂ ਐਵੇਂ ਲੱਗਦਾ ਕਿ ਵੀ ਬਹੁਤ ਜ਼ਿਆਦਾ ਮਤਲਬ ਲੋਕ ਬੈਠੇ ਨੇਗੇ ਜਿਹੜੇ ਇੰਨੇ ਦੁਖੀ ਨੇ, ਰਾਸ਼ਨ ਤੋਂ ਵੀ ਤੰਗ ਨੇ। ਬਾਕੀ ਜਿਹੜੀਆਂ ਸਹੂਲਤਾਂ ਨੇ ਉਹ ਤਾਂ ਬਾਅਦ ਦੀਆਂ ਨੇ। ਵੀ ਮੈਂ ਤਾਂ ਸਾਰਿਆਂ ਨੂੰ ਵੀਰੇ ਅਪੀਲ ਇਹ ਕਰਦੀ ਹਾਂ ਵੀ ਜਿੰਨਾ ਵੀ ਕੋਈ ਕਰ ਸਕਦਾ ਹੈ, ਵੱਧ ਤੋਂ ਵੱਧ ਆਪਾਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ। ਫਰਕ ਆਪਾਂ ਨੂੰ ਬਿਲਕੁਲ ਨਹੀਂ ਪੈਂਦਾ। ਦੇਖੋ, ਜੇ ਆਪਾਂ ਧਿਆਨ ਦੇ ਦਈਏ, ਕੋਈ ਫਰਕ ਨਹੀਂ ਪੈਂਦਾ, ਕੋਈ ਆਪਣਾ ਘਾਟਾ ਨਹੀਂ ਲੱਗਿਆ ਹੈਗਾ, ਤਾਂ ਪਰਮਾਤਮਾ ਦੁੱਗਣਾ ਦਿੰਦਾ ਆਪਾਂ ਨੂੰ। ਇਸ ਕਰਕੇ ਵੀਰੇ ਸਾਰੇ ਧਿਆਨ ਦਿਓ ਇਹੋ ਜਿਹੇ ਲੋਕਾਂ ਦੀ ਜਿਹੜੇ ਵਿਚਾਰੇ ਮਜਬੂਰ ਨੇ, ਤਾਂ ਉਹਨਾਂ ਦੀ ਸਹਾਇਤਾ ਆਪਾਂ ਸਾਰੇ ਰਲ ਮਿਲ ਕੇ ਕਰੀਏ ਵੀਰੇ। ਵੀ ਇਹ ਮੇਰਾ ਕੱਲੀ ਦਾ ਕੋਈ ਕੰਮ ਨਹੀਂ ਜਾਂ ਮੇਰੀ ਟੀਮ ਦਾ ਕੱਲੀ ਦਾ ਕੰਮ ਨਹੀਂ, ਸਾਡੇ ਤੋਂ ਤਾਂ ਜਿੰਨਾ ਬਣਦਾ ਵੀਰੇ ਅਸੀਂ ਕਰੀ ਜਾਂਦੇ ਹਾਂ। ਤਾਂ ਪਰ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਾਂ ਜਿੰਨਾ ਵੀ ਕਰ ਸਕਦੇ ਆ, ਕੋਈ ਸੰਸਥਾ ਹੈ, ਕੋਈ ਆਮ ਬੰਦਾ ਹੈ, ਜਿਨ੍ਹਾਂ ਦਾ ਵੀ ਵਧੀਆ ਵੀਰੇ ਹੈਗਾ ਸਿਸਟਮ, ਤਾਂ ਉਹ ਇਹਨਾਂ ਇਹੋ ਜਿਹੇ ਲੋਕਾਂ ਦੀ ਸਹਾਇਤਾ ਵਾਸਤੇ ਉਹਨਾਂ ਨੂੰ ਖਰਚੇ ਫਾਲਤੂ ਨਹੀਂ ਲੱਗਦੇ ਹਨਾ, ਉਹ ਤਾਂ ਆਪਣੇ ਹਿਸਾਬ ਨਾਲ ਹੀ ਕਰਦੇ ਹੈਗੇ। ਬਸ ਉਹਨਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਵੀ ਵੀਰੇ ਤੁਸੀਂ ਥੋੜਾ ਜਿਹਾ ਧਿਆਨ ਦਿਓ ਇੱਧਰ ਵੀ, ਵੀ ਇਹੋ ਜਿਹੇ ਲੋਕਾਂ ਨੂੰ ਆਪਾਂ ਮਤਲਬ ਸਹਾਇਤਾ ਕਰਾਂਗੇ ਤਾਂ ਪਰਮਾਤਮਾ ਆਪਾਂ ਨੂੰ ਹੋਰ ਵੀ ਅੱਗੇ ਵਧਾਊਗਾ। ਤੇ ਤੁਸੀਂ ਮਤਲਬ ਰਲ ਮਿਲ ਕੇ ਆਪਾਂ ਸਾਰੇ ਇਹਨਾਂ ਲੋਕਾਂ ਦੀ ਆਪਾਂ ਹੈਲਪ ਕਰੀਏ ਹਨਾ, ਇਹ ਚੀਜ਼ ਹੈ ਵੀਰੇ।
ਜੀ ਮਾਨਸਾ ਤੋਂ ਪਹੁੰਚੇ ਆ, ਮੇਰੇ ਨਾਲ ਸੀਮਾ ਜੀ, ਅੰਕਲ ਜੀ, ਅਸੀਂ ਸਾਰੀ ਟੀਮ ਮਾਨਸਾ ਤੋਂ ਆਏ ਹਾਂ। ਇੱਥੋਂ ਲੜਕੀ ਗਗਨਦੀਪ ਕੌਰ ਆ, ਉਹਨਾਂ ਨੇ ਸਾਨੂੰ ਇਸ ਪਰਿਵਾਰ ਬਾਰੇ ਦੱਸਿਆ ਵੀ ਇਹ ਪਰਿਵਾਰ ਨੂੰ ਲੋੜਵੰਦ ਪਰਿਵਾਰ ਆ। ਇਹ ਵੀਰਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ, 2015 ਤੋਂ ਇਸਦੀ ਨਿਗਾਹ ਚਲੀ ਗਈ ਤੇ ਮਾਤਾ ਜੀ ਪਿੰਡ 'ਚ ਘਰਾਂ 'ਚ ਗੋਹਾ ਕੂੜਾ ਕਰਦੇ ਨੇ, ਵੀ ਉਹਦੇ ਘਰ ਵਾਲੀ ਸਿਲਾਈ ਦਾ ਕੰਮ ਕਰਕੇ। ਲੋੜਵੰਦ ਪਰਿਵਾਰ ਆ, ਸਾਰਿਆਂ ਨੂੰ ਅਪੀਲ ਬੇਨਤੀ ਆ ਹੱਥ ਜੋੜ ਕੇ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਆਪਾਂ ਧਿਆਨ ਨਹੀਂ ਦਿੰਦੇ, ਆਪਣੇ ਆਂਢ ਗੁਆਂਢ 'ਚ, ਗਲੀ ਮੁਹੱਲੇ 'ਚ ਇਹੋ ਜਿਹੇ ਪਰਿਵਾਰ ਲੋੜਵੰਦ ਪਰਿਵਾਰ ਹੁੰਦੇ ਆ, ਉਹਨਾਂ ਦੀ ਆਪਾਂ ਮਦਦ ਕਰੀਏ ਵੱਧ ਤੋਂ ਵੱਧ।